ਰਾਮਸਰ ਸਰੋਵਰ ਸੀ ਉਸ ਵੇਲੇ, ਉਹਦੇ ਕੰਢੇ ਦੇ ਉੱਤੇ ਰੁੱਖ ਲੱਗੇ ਹੋਏ ਨੇ। ਇੱਕ ਐਸੀ ਸੁਹਾਵਣੀ ਜਗ੍ਹਾ ਲੱਭੀ ਤੱਕੀ ਜਿੱਥੇ ਇੱਕ ਇੱਕ ਤਾਂ ਠੰਡਕ ਹੋਵੇ, ਜਿੱਥੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਜਿੱਥੇ ਕੁਦਰਤ ਦੇ ਵਿੱਚ ਬੈਠ ਕੇ ਕੁਦਰਤ ਦਾ ਵੀ ਆਨੰਦ ਮਾਣਿਆ ਜਾਵੇ ਅਤੇ ਰੂਹਾਨੀਅਤ ਨੂੰ ਵੀ ਮਹਿਸੂਸ ਕੀਤਾ ਜਾਵੇ। ਐਸੀ ਜਗ੍ਹਾ ਸੀ ਉਹ ਰਾਮਸਰ ਸਰੋਵਰ। ਅੰਮ੍ਰਿਤਸਰ ਦੀ ਜ਼ਿੰਮੇਵਾਰੀ ਵਾਸਤੇ ਸਤਿਕਾਰਯੋਗ ਬਾਬਾ ਬੁੱਢਾ ਜੀ ਤੱਕ ਸੁਨੇਹਾ ਪਹੁੰਚਿਆ। ਬਾਬਾ ਬੁੱਢਾ ਜੀ ਤੱਕ ਸਿੱਖ ਭੇਜੇ, ਬੁਲਾ ਕੇ ਲਿਆਓ। ਬਾਬਾ ਬੁੱਢਾ ਜੀ ਆਏ ਨੇ ਅੰਮ੍ਰਿਤਸਰ ਦੀ ਧਰਤੀ ਤੇ, ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਬਾਬਾ ਬੁੱਢਾ ਜੀ ਨੂੰ ਕਿ ਤੁਸੀਂ ਹਰਿਮੰਦਰ ਸਾਹਿਬ ਦੇ ਅੰਦਰ ਦੀ ਜ਼ਿੰਮੇਵਾਰੀ ਸੰਭਾਲਣੀ ਹੈ। ਜਿੱਥੇ ਸਿੱਖ ਸੰਗਤਾਂ ਆਉਂਦੀਆਂ ਨੇ, ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਉੱਥੇ ਸਾਰੀਆਂ ਸੰਗਤਾਂ ਨੂੰ ਸੰਭਾਲਣਾ ਤੁਸੀਂ, ਅਗਵਾਈ ਤੁਸੀਂ ਕਰਨੀ ਹੈ। ਬਾਬਾ ਬੁੱਢਾ ਜੀ ਨੇ ਉਸ ਸਾਰੇ ਹੁਕਮ ਦੇ ਅੱਗੇ ਸਿਰ ਝੁਕਾ ਦਿੱਤਾ। ਗੁਰੂ ਅਰਜਨ ਪਾਤਸ਼ਾਹ ਜੀ ਆਪ ਜਿਸ ਜਗ੍ਹਾ ਤੇ ਉੱਤੇ ਬੈਠ ਕੇ ਸੰਗਤਾਂ ਨੂੰ ਉਪਦੇਸ਼ ਕਰਦੇ ਸੀ, ਬਾਬਾ ਬੁੱਢਾ ਜੀ ਦੀ ਜ਼ਿੰਮੇਵਾਰੀ ਲਗਾ ਦਿੱਤੀ। ਜ਼ਿੰਮੇਵਾਰੀ ਦੇ ਨਾਲ ਬਾਬਾ ਬੁੱਢਾ ਜੀ ਨੇ ਸਾਰੀ ਜ਼ਿੰਮੇਵਾਰੀ ਉੱਧਰੋਂ ਸੰਭਾਲੀ ਹੈ। ਸੰਗਤਾਂ ਨੂੰ ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਵਾਉਂਦੇ ਰਹੇ। ਉਧਰ ਸੰਗਤਾਂ ਨਾਮ ਬਾਣੀ ਦੇ ਵਿੱਚ ਪਰੋਈਆਂ ਜਾ ਰਹੀਆਂ ਨੇ, ਇੱਧਰ ਬਾਣੀ ਪਰੋਈ ਜਾ ਰਹੀ ਹੈ। ਇੱਧਰ ਜ਼ਿੰਮੇਵਾਰੀ ਲਗਾ ਦਿੱਤੀ ਗਈ ਸਤਿਕਾਰਯੋਗ ਭਾਈ ਗੁਰਦਾਸ ਜੀ ਦੀ, ਭਾਈ ਬੰਨੋ ਜੀ ਦੀ, ਨਾਲ ਕੁਝ ਸਿੱਖਾਂ ਦੀ ਜ਼ਿੰਮੇਵਾਰੀ, ਕਿਉਂਕਿ ਇਹਦੇ ਵਿੱਚ ਕੋਈ ਇੱਕ ਜਾਂ ਦੋ ਜਾਣਿਆਂ ਦਾ ਕਾਰਜ ਨਹੀਂ ਹੈ। ਯਾਦ ਰੱਖਿਓ, ਇਤਿਹਾਸਕਾਰਾਂ ਨੇ ਬਾਰਾਂ ਜਾਣਿਆਂ ਦਾ ਜ਼ਿਕਰ ਵੀ ਕੀਤਾ। ਸਰੂਪ ਜਦੋਂ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਣੇ, ਆਪਾਂ ਨੂੰ ਤਾਂ ਦੋ ਜਾਣਿਆਂ ਤੇ ਆਪਾਂ ਨੂੰ ਤਾਂ ਦੋ ਜਾਣੇ ਉਦੋਂ ਘੱਟ ਪੈ ਜਾਂਦੇ ਨੇ। ਜਦੋਂ ਸਰੂਪ ਦੀ ਤਿਆਰੀ ਕਰਨੀ ਹੈ, ਉਦੋਂ ਇੱਕ ਜਾਂ ਦੋ ਜਾਣਿਆਂ ਦਾ ਕੰਮ ਨਹੀਂ ਸੀ। ਇਹਦੇ ਵਾਸਤੇ ਬੜੇ ਵੱਡੇ ਕਾਰਜ ਸੀ। ਕਿਸੇ ਨੇ ਜਿਲਤਾਂ ਤਿਆਰ ਕਰਨੀਆਂ ਨੇ, ਕਿਉਂਕਿ ਬੀੜ ਇੱਕ ਤਿਆਰ ਨਹੀਂ ਉਸ ਵੇਲੇ ਹੋਈ। ਉਸ ਵੇਲੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਕ ਬੀੜ ਤਿਆਰ ਕਰਕੇ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਕਰਵਾਇਆ ਸੀ, ਨਾਲ ਦੂਜੀ ਬੀੜ ਭਾਈ ਬੰਨੋ ਜੀ ਦੀ ਜ਼ਿੰਮੇਵਾਰੀ ਲਗਾਈ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਪਹਿਲਾਂ ਬੀੜ ਤਿਆਰੀ ਕੀਤੀ, ਸਾਰੀ ਬਾਣੀ ਇੱਕ ਜਗ੍ਹਾ ਦੇ ਉੱਤੇ ਇਕੱਤਰ ਕੀਤੀ। ਇਹ ਬਾਣੀ ਨੂੰ ਬਾਅਦ ਵਿੱਚ ਗ੍ਰੰਥ ਦੇ ਨਾਮ ਨਾਲ ਬਿਆਨ ਕੀਤਾ ਗਿਆ, ਬਾਅਦ ਵਿੱਚ ਜਿਹਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਾਂ। ਗੁਰੂ ਬਾਣੀ ਨੂੰ ਕਿਹਾ ਗਿਆ ਹੈ, ਗ੍ਰੰਥ ਉਸ ਸਾਰੇ ਬਾਣੀ ਨੂੰ ਬੰਨ੍ਹ ਕੇ ਰੱਖਣ ਵਾਲੇ ਨੂੰ ਗ੍ਰੰਥ ਕਹਿੰਦੇ ਨੇ, ਜਿਹਨੂੰ ਆਪਾਂ ਦੂਜੀ ਭਾਸ਼ਾ ਵਿੱਚ ਗੰਢ ਵੀ ਕਹਿ ਦਿੰਦੇ ਹਾਂ ਕਿ ਗੰਢ ਬੰਨ੍ਹ ਦਿੱਤੀ, ਇੱਕ ਜਗ੍ਹਾ ਤੇ ਉੱਤੇ ਸਾਰਿਆਂ ਨੂੰ ਬੰਨ੍ਹ ਦਿੱਤਾ, ਗੰਢ ਬੰਨ੍ਹ ਦੇਣੀ, ਇੱਕ ਗ੍ਰੰਥ ਦਿੱਤਾ, ਇੱਕ ਇੱਕ ਜਗ੍ਹਾ ਦੇ ਵਿੱਚ ਬੰਨ੍ਹ ਦਿੱਤਾ ਸਾਰਿਆਂ ਨੂੰ। ਸਾਰੀ ਬਾਣੀ ਇੱਕ ਜਗ੍ਹਾ ਦੇ ਉੱਤੇ ਬੰਨ੍ਹ ਦਿੱਤੀ, ਜਿਸ ਨੂੰ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਿਹਾ ਗਿਆ। ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਧਿਆਨ ਵਿੱਚ ਰੱਖੀਏ।
ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਕਾਜ਼ੀਆਂ ਨੇ ਵੀ ਦੱਸ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਵੱਡਾ ਕੌਣ ਇੱਥੇ, ਧਰਮ ਕਿਹੜਾ ਵੱਡਾ, ਹਿੰਦੂ ਵੱਡਾ ਕਿ ਮੁਸਲਮਾਨ ਵੱਡਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਬੜੇ ਪਿਆਰੀ ਬਚਨ ਕਹੇ। ਉਹਨਾਂ ਨੇ ਪੁੱਛਿਆ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇੱਥੇ ਪੰਕਤੀ ਨੂੰ ਧਿਆਨ 'ਚ ਰੱਖਿਓ, ਪੁੱਛਣ ਫੋਲ ਕਿਤਾਬ ਨੂੰ, ਉੱਥੇ ਇਸ ਬਾਣੀ ਨੂੰ ਇਸ ਜਿਸ ਜਗ੍ਹਾ ਦੇ ਉੱਤੇ ਨੋਟ ਕੀਤੀ ਗਈ ਸਾਰੀ ਬਾਣੀ, ਉੱਥੇ ਕਿਤਾਬ ਚੱਲਦੀ ਰਹੀ ਹੈ। ਇੱਕ ਇਹ ਬਚਨ ਆਇਆ ਜੀ, ਆਪ ਜੀ ਨੂੰ ਯਾਦ ਹੈ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਇੱਕ ਪੰਕਤੀ ਭਾਈ ਗੁਰਦਾਸ ਜੀ ਦੀ ਹੋਰ ਲਵੋ। ਗੁਰੂ ਨਾਨਕ ਸਾਹਿਬ ਜੀ ਜਦੋਂ ਯਾਤਰਾਵਾਂ ਕਰਦੇ ਰਹੇ ਨੇ, ਉਹਨਾਂ ਦੇ ਹੱਥ ਵਿੱਚ ਦੋ ਚੀਜ਼ਾਂ ਪੱਕੀਆਂ ਸੀ, ਆਸਾ ਹੱਥ, ਕਿਤਾਬ ਕਛ, ਕੂਜਾ ਬਾਗ ਮੁਸੱਲਾ ਧਾਰੀ। ਆਸਾ ਡੰਡੇ ਨੂੰ ਕਹਿੰਦੇ ਨੇ। ਡੰਡਾ ਗੁਰੂ ਨਾਨਕ ਸਾਹਿਬ ਦੇ ਹੱਥ ਵਿੱਚ ਹੈ। ਡੰਡਾ ਆਉਂਦੇ ਜਾਂਦੇ ਰਾਹਗੀਰਾਂ ਵਾਸਤੇ ਬਹੁਤ ਵੱਡਾ ਸਹਾਰਾ ਬਣਦਾ ਹੈ। ਡੰਡਾ ਛੋਟਾ ਵੀ ਹੋਵੇ ਉਹ ਆਪਣਾ ਮਿੱਤਰ ਬਣ ਜਾਂਦਾ ਹੈ। ਡੰਡਾ ਛੋਟਾ ਵੀ ਹੋਵੇ ਉਹ ਆਪਣਾ ਸਹਾਰਾ ਬਣ ਜਾਂਦਾ ਹੈ। ਹਨੇਰੇ ਸਵੇਰੇ ਭਾਵੇਂ ਆਪਣੇ ਕੋਲ ਇੱਕ ਫੁੱਟ ਦਾ ਸੋਟਾ ਵੀ ਹੋਵੇ, ਡੰਡਾ ਵੀ ਹੋਵੇ, ਆਪਾਂ ਨੂੰ ਸਹਾਰਾ ਹੁੰਦਾ, ਆਪਣੇ ਹੱਥ ਵਿੱਚ ਇੱਕ ਹਥਿਆਰ ਹੈ। ਗੁਰੂ ਨਾਨਕ ਸਾਹਿਬ ਜੀ ਦੇ ਹੱਥ ਵਿੱਚ ਮੋਟਾ ਸੋਟਾ ਸੀ, ਆਸਾ ਹੱਥ, ਕਿਤਾਬ ਕੱਛ, ਕੱਛੇ ਕਿਤਾਬ ਮਾਰੀ ਹੋਈ ਸੀ, ਭਾਵ ਇੱਕ ਥੈਲਾ ਗੁਰੂ ਸਾਹਿਬ ਜੀ ਦੇ ਲੱਕ ਦੇ ਦੁਆਲੇ ਬੱਝਾ ਹੁੰਦਾ ਸੀ, ਲੱਕ ਦੇ ਉੱਤੋਂ ਦੀ ਮੋਢਿਆਂ ਦੇ ਉੱਤੋਂ ਦੀ ਪਾਇਆ ਹੁੰਦਾ ਸੀ। ਉਸ ਥੈਲੇ ਦੇ ਵਿੱਚ ਇੱਕ ਕਿਤਾਬ ਹੁੰਦੀ ਸੀ, ਜਿਸ ਕਿਤਾਬ ਦੇ ਵਿੱਚ ਬਾਣੀ ਗੁਰੂ ਨਾਨਕ ਸਾਹਿਬ ਜੀ ਲਿਖਦੇ ਰਹੇ ਨੇ। ਉਸ ਨੂੰ ਕਿਤਾਬ ਕਿਹਾ ਗਿਆ ਭਾਈ ਗੁਰਦਾਸ ਜੀ ਨੇ ਕਿ ਪੋਥੀ ਦੇ ਵਿੱਚ ਬਾਣੀ ਲਿਖੀ ਹੋਈ ਹੈ, ਕਿਤਾਬ ਦੇ ਵਿੱਚ ਬਾਣੀ ਲਿਖੀ ਹੋਈ ਹੈ। ਉਹ ਸਾਰੀ ਬਾਣੀ ਜਿੱਥੋਂ ਜਿੱਥੋਂ ਗੁਰੂ ਸਾਹਿਬ ਜੀ ਨੂੰ ਮਿਲੀ ਜਾਂ ਉਹਨਾਂ ਦੇ ਆਪਣੇ ਬਚਨ, ਜਿਸ ਜਿਸ ਜਗ੍ਹਾ ਤੇ ਜੋ ਜੋ ਘਟਨਾਵਾਂ ਵਾਪਰੀਆਂ ਜਾਂ ਜਿਹੜਾ ਉਪਦੇਸ਼ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ, ਉਹ ਸਾਰਾ ਇੱਕ ਜਗ੍ਹਾ ਤੇ ਨੋਟ ਕੀਤਾ। ਇਹ ਬਾਣੀ ਦੀ ਸੰਭਾਲ ਕਰਨ ਦਾ ਸਭ ਤੋਂ ਪਹਿਲਾਂ ਕਾਰਜ ਹੀ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ ਸੀ। ਆਪ ਜਾ ਕੇ ਬਾਬਾ ਕਬੀਰ ਜੀ ਦੀ ਬਾਣੀ, ਬਾਬਾ ਫਰੀਦ ਜੀ ਦੀ ਬਾਣੀ, ਭਗਤ ਧੰਨਾ ਜੀ ਦੀ, ਭਗਤ ਰਵਿਦਾਸ ਜੀ ਦੀ, ਸਾਰੇ ਭਗਤਾਂ ਦੀ ਬਾਣੀ ਇਕੱਤਰ ਕੀਤੀ ਹੈ ਆਪਣੇ ਹੱਥੀਂ ਜਾ ਕੇ ਸਾਰੀ ਬਾਣੀ ਇਕੱਤਰ ਕੀਤੀ। ਗੁਰੂ ਨਾਨਕ ਸਾਹਿਬ ਜੀ ਨੇ ਇਹ ਪੋਥੀ ਫਿਰ ਗੁਰੂ ਅੰਗਦ ਸਾਹਿਬ ਜੀ ਦੇ ਸਪੁਰਦ ਕਰ ਦਿੱਤੀ। ਗੱਦੀ ਤੇ ਬਿਠਾਇਆ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਜੀ ਬਣਾ ਕੇ, ਅੱਜ ਤੋਂ ਤੁਸੀਂ ਗੁਰੂ, ਆ ਪੋਥੀਆਂ ਤੁਹਾਨੂੰ ਬਖਸ਼ ਦਿੱਤੀਆਂ।
ਆਪ ਵਿੱਚ ਇਸ ਪੋਥੀ ਦੇ ਗੁਰੂ ਅੰਗਦ ਸਾਹਿਬ ਜੀ ਦੇ ਤਰੇਹਠ ਸ਼ਲੋਕ ਦਰਜ ਕਰ ਲਏ। ਗੁਰੂ ਅਮਰਦਾਸ ਜੀ ਤੱਕ ਇਹ ਬਾਣੀ ਪਹੁੰਚੀ, ਉੱਨੀਆਂ ਰਾਗਾਂ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਫਿਰ ਗੁਰੂ ਰਾਮਦਾਸ ਜੀ ਤੱਕ ਇਹ ਪਹੁੰਚੀ, ਤੀਹਾਂ ਰਾਗਾਂ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਖੁਦ ਉਹ ਬਾਣੀ ਉਚਾਰਨ ਕੀਤੀ, ਸਾਰੀ ਬਾਣੀ ਇੱਕ ਜਗ੍ਹਾ ਦੇ ਉੱਤੇ ਇਕੱਤਰ ਕੀਤੀ, ਤਰਤੀਬ ਦਿੱਤੀ, ਰਾਗਾਂ ਦੇ ਵਿੱਚ ਬੰਨੀ, ਇੱਕ ਤਰੀਕੇ ਦੇ ਨਾਲ ਸਾਰੀ ਬਾਣੀ ਨੂੰ ਤਰਤੀਬ ਦਿੱਤੀ ਹੈ। ਤੇ ਤਰਤੀਬ ਦੇ ਕੇ ਜਿੱਥੇ ਸਾਰੇ ਹੀ ਭੱਟ ਸਾਹਿਬਾਨ ਆਏ, ਭਗਤ ਸਾਹਿਬਾਨ, ਗੁਰੂ ਸਾਹਿਬਾਨ, ਸਾਰਿਆਂ ਦੀ ਬਾਣੀ ਇੱਕ ਜਗ੍ਹਾ ਦੇ ਉੱਤੇ ਇਕੱਠੀ ਇਕੱਤਰ ਕਰ ਦਿੱਤੀ ਗਈ। ਚੌਂਤੀ ਮਹਾਂਪੁਰਖਾਂ ਦੀ ਬਾਣੀ ਇਸ ਵਕਤ ਇਕੱਤਰ ਹੋ ਚੁੱਕੀ ਸੀ, ਚੌਂਤੀ ਮਹਾਂਪੁਰਖ।